ਸੱਜਣ ਗਾਲ ਜੀ ਡੀਬੀਜੀ ਪੰਜਾਬੀ ਦੇ ਤੁਹਾਡੇ ਇੱਕ ਹੋਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸਦੀ ਕਿ ਬਟਾਲਾ ਦੇ ਵਿੱਚ ਕਰਵਾ ਚੌਥ ਵਾਲੇ ਦਿਨ ਗੋਲੀਬਾਰੀ ਹੋਣ ਦੇ ਕਾਰਨ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ ਤੇ ਚਾਰ ਜ਼ਖਮੀ ਹੋ ਗਏ ਸੀ ਜਿਸ ਨੂੰ ਲੈ ਕੇ ਬਟਾਲਾ ਵਾਸੀਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਸੀ ਉਸ ਰੋਸ ਦੇ ਦੌਰਾਨ ਅੱਜ ਬਟਾਲਾ ਪੂਰੀ ਤਰ੍ਹਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਤੇ ਪ੍ਰਸ਼ਾਸਨ ਤੋਂ ਜਿਹੜੀ ਇਹ ਉਹ ਮੰਗ ਕੀਤੀ ਸੀ ਇਸ ਦੇ ਲਈ ਕੇ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਤੇ ਹੁਣ ਐਸਐਸਪੀ ਸਾਹਿਬ ਨੂੰ ਮਿਲਣ ਤੋਂ ਵਾਦਾ ਇਸ ਨੇ ਨੂੰ ਬਿਲਕੁਲ ਜਿਹੜਾ ਆ ਸ਼ਾਂਤਮਈ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਗਿਆ। ਜਿਸ ਨੇ ਇਹ ਗੱਲ ਗਈ ਆ ਕਿ ਜਿਹੜੇ ਵੀ ਬੰਦੇ ਆ ਫੱਲੇ ਆ ਉਹ ਥੱਲੇ ਨਹੀਂ ਜਾਣਗੇ। ਜੇ ਕੋਈ ਹੋਰ ਕੋ ਕਮੀ ਪਈ ਹੋ ਕੋਈ ਕਿਤੇ ਉਹਨਾਂ ਨੂੰ ਕਹਿੰਦੇ ਕਿ ਤੇਨੇ ਕੰਪਨੀਆਂ ਜਿਹੜੀਆਂ ਸਾਨੂੰ ਬਟਾਲਾ ਦੇ ਵਾਸਤੇ ਫੋਰ ਮਿਲ ਗਈਆਂ ਤੇ ਜਦੋਂ ਅਸੀਂ ਰਾਦ ਨੂੰ ਲਾ ਕੇ ਜਿਹੜੇ ਆ ਪੂਰੇ ਲਾ ਦਿਆਂਗੇ ਅਸੀਂ ਜਿਹੜਾ ਬਟਾਲਾ ਸ਼ਹਿਰ ਦੇ ਲੋਕਾਂ ਨੇ ਬੰਦ ਦੀ ਕਾਲ ਦਾ ਸਮਰਥਨ ਤੇ ਉਹਦਾ ਵੀ ਧੰਨਵਾਦ ਕਰਦੇ ਬਟਾਲਾ ਵਾਸੀਆਂ ਨਾਲ ਹੀ ਕੁੱਲ ਸ੍ਰਾਸ਼ਾਂ ਦਾ ਵੀ ਚਲੋ ਜਿਨ੍ਹਾਂ ਨੇ ਜੋ ਵੀ ਕੀਤਾ ਜਾਂ ਜਿਹੜੇ ਸੱਟਰ ਸਾਡੇ ਨਾਲ ਆਏ ਕਾਂਗਰਸ ਆਈ ਬੀਜੇਪੀ ਆਈ ਆ ਕਾਲੀ ਆਏ ਆ ਉਹ ਜਿਹੜੀਆਂ ਬਾਕੀ ਸਰਕਾਰ ਆ ਮੰਗਪੁੱਤਰ ਰਿਆ ਜੀ ਐਸਐਸਪੀ ਸਾਹਿਬ ਨੂੰ ਜੋ ਹਿਸ਼ਾਰ ਦੇ ਹਾਲਾਤ ਸੀ ਉਹਦੇ ਬਾਰੇ ਉਹਨਾਂ ਨੂੰ ਸਾਰਾ ਸਤਾਸਾ ਇਹ ਜਿਹੜਾ ਗਰੀਬ ਫੈਮਿਲੀ ਆ ਜਿਨ੍ਹਾਂ ਦੇ ਬੱਚਾ ਇਨੋਸੈਂਟ ਉਹ ਬਾਰੇ ਕਹਿ ਕੇ ਆ ਕਿ ਵੀ ਉਹਨਾਂ ਦੇ ਸਰਕਾਰ ਨੂੰ ਖਚਾਓ ਕਿ ਵੀ ਉਹਨਾਂ ਦੇ ਬੱਚੇ ਨੂੰ ਜਿਹੜਾ ਕਿ ਕੋਈ ਸਰਕਾਰੀ ਨੌਕਰੀ ਮਿਲੀ ਚਹੀਦੀ ਜਿਹੜੀ ਜੇ ਵੀ ਉਹਨਾਂ ਨੂੰ ਸਰਕਾਰ ਵੱਲੋਂ ਮੁਆਵਜ਼ਾ ਮਿਲਣਾ ਚਾਹੀਦਾ ਔਰ ਜੋ ਹਿਸ਼ਾਰ ਦਾ ਅੱਜ ਜਿਹੜਾ ਪ੍ਰੋਟੈਸਟ ਸੀ ਹਾਂ ਜੀ ਉਹਨੂੰ ਪ੍ਰੋਟੈਸਟ ਜਿਹੜਾ ਜੀ ਉਹ ਬੜੇ ਸ਼ਾਂਤ ਵੀ ਟੰਗ ਦੇ ਨਾਲ ਜਿਹੜਾ ਉਹ ਸਾਡਾ ਨਿਪਰੇ ਚੜ ਗਿਆ ਔਰ ਬਿਸ਼ਵਾਸਨ ਦਿੱਤਾ ਤੁਹਾਨੂੰ ਐਸਐਸ ਸਾਹਿਬ ਨੇ ਕਿ ਜਿਹੜਾ ਅਸੀਂ ਐਸਐਸ ਸਾਹਿਬ ਦੇ ਵਿਸ਼ਵਾਸਨ ਤੋਂ ਅਸੀਂ ਸੈਟੀਸਫਾਈਡ ਹੈ ਕਿ ਜਿਹੜੇ ਉਹ ਕਹਿੰਦੇ ਵੀ ਅਸੀਂ ਹਰ ਜਗ੍ਹਾ ਤੋਂ ਜਿਹੜੇ ਨਾਕੇ ਜਿਹੜੇ ਚੁੱਕੇ ਗਏ ਸਨ ਉਹ ਨਾਕੇ ਦੁਬਾਰਾ ਬਹਾਲ ਉਹ ਰਾਦਰ ਹੋਰ ਜਿਹੜੇ ਆ ਅਸੀਂ ਫੋਰ ਫੋਰ ਸਾਡ ਨੂੰ ਮਿਲ ਗਈ ਆ ਅਜੇ ਹੋਰ ਲਗਾ ਵਾ ਇਹ ਜਿਹੜੇ ਬੰਦੇ ਨੇ ਜਿਹੜੇ ਕਲਕੂਲੇਟਰਸ ਨੇ ਜਿਹੜੇ ਨਾਮਜਦ ਜਿਹੜੇ ਹੋ ਗਏ ਨੇ ਦੋ ਫੜੇ ਨੇ ਵੀ ਉਹਨਾਂ ਨੂੰ ਨਹੀਂ ਛੱਡਿਆ ਜਾਏਗਾ ਔਰ ਜਿਹੜੇ ਬਾਕੀ ਰਹਿ ਗਏ ਨੇ ਉਹਨਾਂ ਨੂੰ ਕੱਢ ਲਿਆ ਜਾਏਗਾ ਬਹੁਤ ਜਲਦੀ ਲੋਕ ਮੰਗ ਮੰਤਰ ਦੇ ਯੂਨਾਈਟਿਡ ਕੋ ਸਿਆਸੀ ਤਾਂ ਆਮਿਕ ਜਾਂ ਕਪੀ ਸਮਾਰਟ ਸ਼ਹਿਰ ਲੋਕ ਸਿੱਕੀ ਗੱਲਬਾਤ ਹੋਈ ਤੇ ਕੀ ਮਾਨਾ ਮੰਨੀ ਜੀ ਫ੍ਰਾਈਡੇ ਇਵਨਿੰਗ ਨੂੰ ਬਟਾਲਾ ਸਿਟੀ ਦੇ ਅੰਦਰ ਪੁਲਿਸ ਸਟੇਸ਼ਨ ਸਿਟੀ ਦੀ ਜਿਸ ਜਰਿਕਸ਼ਨ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਹੈ ਬੜਾ ਮੰਦ ਭਾਗਾ ਇਨਸੀਡੈਂਟ ਸੀਗਾ ਜਿਤੇ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆਏ ਤੇ ਇੱਕ ਸ਼ਾਪ ਦੇ ਉੱਤੇ ਗੋਲੀਆਂ ਚਲਾ ਕੇ ਗਏ ਜਦੇ ਵਿੱਚ ਦੋ ਜਣਿਆਂ ਦੀ ਡੈਥ ਹੋ ਗਈ ਸੀਗੀ ਤੇ ਚਾਰ ਜਣੇ ਇੰਜਰਡ ਹੋਏ ਸੀਗੇ ਉਹ ਉਸੇ ਸਬੰਧ ਵਿੱਚ ਅੱਜ ਬਟਾਲੇ ਵਾਸੀਆਂ ਵੱਲੋਂ ਜਿਹੜੇ ਸ਼ਹਿਰ ਦੇ ਮੋਤਵਰ ਵਿਅਕਤੀ ਸੀਗੇ ਉਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਹਦੇ ਤਹਿਤ ਉਹਨਾਂ ਦੀਆਂ ਕੁਝ ਡਿਮਾਂਡ ਸੀਗੀਆਂ ਕੁਝ ਉਹਨਾਂ ਦੇ ਸੁਝਾਅ ਸੀਗੇ ਜਿਹੜੇ ਉਹਨਾਂ ਨੇ ਜਿਹੜੇ ਕੌਂਸਲ ਪ੍ਰਸ਼ਾਸਨ ਦੇ ਸਾਹਮਣੇ ਰੱਖੇ ਨੇ ਆਫਟਰ ਜਿਹੜਾ ਉਹਨਾਂ ਨੇ ਸ਼ਹਿਰ ਦਾ ਇੱਕ ਸ਼ਾਂਤਮਈ ਮੰਡਲ ਨਾਲ ਇਕਾ 라ਉਂਡ ਲਗਾ ਕੇ ਬਾਹਰ ਦੀ ਗਾਂਦੀ ਚੌਂਕ ਦੇ ਵਿੱਚ ਉਹ ਇਕੱਠੇ ਹੋਏ ਉਸ ਤੋਂ ਬਾਅਦ ਬਾਣੀ ਹੋ ਗਿਆ ਸੀ ਐਸਐਸਪੀ ਸਾਹਿਬ ਨੂੰ ਇੱਥੇ ਉਹਨਾਂ ਦੇ ਦਫ਼ਤਰ ਮਿਲਣਾ ਹੈ ਤੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਮੰਗ ਪੱਤਰ ਸੀਗਾ ਉਹ ਉਹਨਾਂ ਨੂੰ ਦਿੱਤਾ ਅ ਇਹਦੇ ਵਿੱਚ ਉਹਨਾਂ ਦੀ ਮੁੱਖ ਮੰਗ ਜਿਹੜੀ ਸੀਗੀ ਇੱਕ ਤੇ ਇਸ ਜਿਹੜਾ ਇਨਸੀਡੈਂਟ ਹੋਇਆ ਇਹਦੀ ਤਫ਼ਤੀਸ਼ ਜਿਹੜੀ ਹੈ ਇਹ ਪ੍ਰੋਪਰ ਢੰਗ ਦੇ ਨਾਲ ਕਰਕੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦ ਤੋਂ ਜਲਦ ਦੇ ਗ੍ਰਿਫਤਾਰ ਕਰਨ ਦੀ ਜਿਹੜੀ ਮੁੱਖ ਮੰਗ ਰੱਖੀ ਗਈ ਜਿਹਦੇ ਤਹਿਤ ਮੈਂ ਦੱਸਣਾ ਚਾਹੁੰਦਾ ਕਿ ਪੁਲਿਸ ਆਲਰੇਡੀ ਕੰਮ ਕਰ ਰਹੀ ਹੈ ਤੇ ਐਫ ਆਰ ਰਜਿਸਟਰ ਹੋ ਚੁੱਕੀ ਹੈ ਕੁਝ ਅਰੈਸਟ ਵੀ ਪਈਆਂ ਨੇ ਤੇ ਲਗਾਤਾਰ ਜਿਹੜੀ ਉਹਦੀ ਤਫਤੀਸ਼ ਹੈ ਜਿਹੜੀ ਉਹਨੂੰ ਬੜੇ ਟੈਕਨੀਕਲ ਢੰਗ ਦੇ ਨਾਲ ਅੱਗੇ ਵਧਾਇਆ ਜਾ ਰਿਹਾ ਤੇ ਖੁਦ ਮਾਨਯੋਗ ਐਸਐਸਪੀ ਸਾਹਿਬ ਇਹਨੂੰ ਮੋਨੀਟਰ ਕਰ ਰਹੇ ਨੇ ਬਾਕੀ ਸਾਡੀ ਸਾਰੀਆਂ ਟੀਮਸ ਲੱਗੀਆਂ ਹੋਈਆਂ ਨੇ ਇਸ ਤੋਂ ਇਲਾਵਾ ਉਹਨਾਂ ਦੀ ਦੂਸਰੀ ਮੰਗ ਸੀਗੀ ਕਿ ਸ਼ਹਿਰ ਦੇ ਵਿੱਚ ਜਿਹੜੀ ਨਾਕਾਬੰਦੀ ਤੇ ਪੈਟਰੋਲਿੰਗ ਵਧਾਈ ਜਾਵੇ ਤੇ ਆਮ ਤੌਰ ਤੇ ਇੱਕ ਅ ਜਿਉ ਮੰਨਿਆ ਜਾਂਦਾ ਹੈ ਕਿ ਫੋਰਸ ਦੀ ਜਿਹੜੀ ਹੈ ਬਹੁਤ ਕਮੀ ਆ ਇਹਦੇ ਵਿੱਚ ਮੰਨਿਓਗੇ ਐਸਐਸਪੀ ਸਾਹਿਬ ਵੀ ਮੰਨਿਓ ਡੀਵੀਪੀ ਪੰਜਾਬ ਸ਼੍ਰੀ ਗੌਰਵ ਯਾਦ ਜੀ ਆਈਪੀਐਸ ਉਹਨਾਂ ਨਾਲ ਅ ਇਸ ਸੰਬੰਧ ਵਿੱਚ ਗੱਲਬਾਤ ਹੋਈ ਤੇ ਡੀਜੀ ਸਰ ਨੇ ਇਨ ਪ੍ਰਿੰਸੀਪਲ ਸਾਨੂੰ ਤਿੰਨ ਜਿਹੜੀਆਂ ਕੰਪਨੀਆਂਜ਼ ਨੇ ਸਪੈਸ਼ਲੀ ਬਟਾਲਾ ਡਿਸਟ੍ਰਿਕਟ ਵਾਸਤੇ ਸਾਨੂੰ ਹੋਰ ਅਲਾਟ ਕਰਦੀਆਂ ਨੇ ਜਿਹਦੇ ਨਾਲ ਸਾਡੀ ਜਿਹੜੀ ਨਾਕਾਬੰਦੀ ਹੈ ਤੇ ਪੈਟਰੋਲਿੰਗ ਦਾ ਜਿਹੜਾ ਇਸ਼ੂ ਹੈ ਉਹ ਸੌਟ ਆਊਟ ਹੋ ਜਾਏਗਾ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਵਾਰਾਂ ਦੇ ਦਿਨ ਨੇ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ ਕਿ ਸ਼ਹਿਰ ਦੇ ਵਿੱਚ ਸ਼ਾਮ ਨੂੰ ਪੈਟਰੋਲਿੰਗ ਐ ਨਾਕਾਬੰਦੀ ਪ੍ਰੋਪਰ ਕੀਤੀ ਜਾਏਗੀ ਅ ਇਸ ਤੋਂ ਇਲਾਵਾ ਉਹਨਾਂ ਦੀਆਂ ਕੁਝ ਲੋਕਲ ਡਿਮਾਂਡ ਸੀਗੀਆਂ ਜਿਹੜੀਆਂ ਇੰਡੀਵਿਜੂਅਲ ਪਰਸਨ ਦੇ ਕੋਈ ਪੁਰਾਣੇ ਇਸ਼ੂਸ ਸੀਗੇ ਉਹ ਵੀ ਜਿਹੜੇ ਹੈਗੇ ਨੇ ਸੌਟ ਆਊਟ ਕਰਾ ਦਿੱਤੇ ਗਏ ਨੇ ਤੋ ਜਿਨਾਂ ਨੇ ਗੋੜੀ ਚਾਈ ਕੋ ਲਗਾਸ ਤਾ ਜੀ ਜਿਦਾ ਤੁਹਾਨੂੰ ਦੱਸਿਆ ਕਿ ਕੁਝ ਅਰੈਸਟ ਹੋਈਆਂ ਨੇ ਤੇ ਬਾਕੀ ਤਫਤੀਸ਼ ਚੱਲ ਰਹੀ ਹੈ ਅ ਵੀਰ ਹੋਪਫੁਲ ਕਿ ਅਸੀਂ ਪਹਿਲੇ ਕੇਸ ਵੀ ਜਿਹੜੇ ਨੇ ਉਹਨਾਂ ਨੂੰ ਵੀ ਟ੍ਰੇਸ ਕਰਨ ਵਿੱਚ ਸਫਲ ਹੋਏ ਹਾਂ ਜਿਹੜੇ ਪਿਛਲੇ ਬਟਾਲਾ ਵਿੱਚ ਕੇਸ ਜਿੰਨੇ ਵੀ ਹੋਏ ਨੇ ਤੇ ਸਾਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ ਅਸੀਂ ਇਸ ਕੇਸ ਨੂੰ ਵੀ ਜਲਦ ਤੋਂ ਜਲਦ ਕ੍ਰੈਕ ਕਰ ਲਵਾਂਗੇ